ਉੱਪਲ ਫਾਰਮ ਵਾਲੀ ਗਰਲ, ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋਈ, ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਵੀ ਆਉਂਦੀ ਆ ਤੇ ਉਸ ਲੜਕੇ ਦੇ ਖਿਲਾਫ ਕਾਰਵਾਈ ਦੀ ਗੱਲ ਵੀ ਕਹੀ ਜਾਂਦੀ ਆ। ਪਰ ਸਾਰੇ ਪਾਸੇ ਜਦੋਂ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ, ਉਸ ਉੱਪਲ ਫਾਰਮ ਵਾਲੀ ਲੜਕੀ ਦੇ ਵੱਲੋਂ ਇੰਟਰਵਿਊਆਂ ਦੇ ਦਿੱਤੀਆਂ, ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਇਸ ਮਾਮਲੇ ਦੇ ਵਿੱਚ ਐਂਟਰੀ ਵੀ ਹੋ ਜਾਂਦੀ ਆ। ਪਰ ਆਖਰਕਾਰ ਇੱਕਦਮ ਅਚਾਨਕ ਮੋੜ ਆ ਜਾਂਦਾ ਜਦੋਂ ਲੜਕੀ ਦਾ ਪਰਿਵਾਰ, ਲੜਕੇ ਦਾ ਪਰਿਵਾਰ ਤੇ ਖੁਦ ਲੜਕੀ ਕੈਮਰੇ ਦੇ ਸਾਹਮਣੇ ਆ ਕੇ ਇਹ ਕਹਿ ਦਿੰਦੀ ਆ ਕਿ ਸਾਡਾ ਤਾਂ ਸਮਝੌਤਾ ਹੋ ਗਿਆ। ਲੜਕੇ ਦਾ ਪਿਤਾ ਵੀ ਕਹਿੰਦਾ ਸਾਡੇ ਲੜਕੇ ਤੋਂ ਕੋਈ ਗਲਤੀ ਹੋਈ, ਸਾਥੋਂ ਕੋਈ ਗਲਤੀ ਹੋਈ ਤਾਂ ਅਸੀਂ ਮਾਫੀ ਮੰਗਦੇ ਹਾਂ, ਪਰ ਹੁਣ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਜਾਣ ਤੇ ਸਾਡਾ ਸਮਝੌਤਾ ਹੋ ਗਿਆ। ਪਹਿਲਾਂ ਤੁਹਾਨੂੰ ਉਹ ਸਮਝੌਤੇ ਵਾਲੀਆਂ ਦੋਨੋਂ ਪਰਿਵਾਰਾਂ ਦੀਆਂ ਵੀਡੀਓ ਸੁਣਾਉਂਦੇ ਆ, ਦਿਖਾਉਂਦੇ ਆ ਕਿਵੇਂ ਕਿਹੜੀਆਂ ਮੰਗਾਂ ਨੂੰ ਲੈ ਕੇ ਕਿਹੜੀਆਂ ਗੱਲਾਂ ਦੇ ਉੱਤੇ ਸਮਝੌਤਾ ਹੋਇਆ, ਪੂਰੀ ਗੱਲਬਾਤ ਸੁਣਾਉਂਦੇ ਆ ਉਸ ਵਾਇਰਲ ਹੋਈ ਲੜਕੀ ਦੀ ਜ਼ੁਬਾਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਵਤਾਰ ਸਿੰਘ ਸੰਧੂ ਹੈ ਜੀ ਤੇ ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਜੀ, ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ ਉਸ ਨੂੰ ਕਲੀਅਰ ਕਰਨ ਦੇ ਲਈ। ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਉਹ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚੇ ਆ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਤੇ ਬਾਕੀ ਇਹਦੇ ਵਿੱਚ ਜੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ, ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ, ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ। ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ, ਉਹਦੇ ਲਈ ਮੈਂ ਮਾਫੀ ਮੰਗਦਾ ਜੀ। ਤੇ ਪਲੀਜ਼ ਫੇਸਬੁੱਕ ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਉਹ ਕਰ ਰਹੇ ਆ, ਵੀਡੀਓਜ਼ ਪਾ ਰਹੇ ਆ, ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ। ਤੇ ਬਾਕੀ ਬੇਟੀ ਵੀ ਨਾਲ ਬੈਠੀ ਆ ਤੇ ਬਾਕੀ ਇਹ ਵੀ ਤੁਹਾਨੂੰ ਦੱਸਣਗੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ ਜਾਂ ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.
ਤਾਂ ਤੁਸੀਂ ਸੁਣਿਆ ਲੜਕੀ ਦੇ ਵੱਲੋਂ ਵੀ ਕਿਹਾ ਸਾਡਾ ਸਮਝੌਤਾ ਹੋ ਗਿਆ, ਵੀਡੀਓ ਡਿਲੀਟ ਕਰ ਦਿਓ, ਪਰ ਵੀਡੀਓ ਅੱਗ ਦੇ ਵਾਂਗ ਵਾਇਰਲ ਹੋ ਚੁੱਕੀ ਆ। ਖੈਰ, ਕਿਸੇ ਦੀ ਧੀ ਭੈਣ ਦੀ ਇਹ ਇੱਜ਼ਤ ਆ, ਇੱਜ਼ਤ ਨੂੰ ਨਾ ਉਛਾਲਿਆ ਜਾਵੇ। ਜਿਸ ਕਿਸੇ ਦੇ ਕੋਲੋਂ ਵੀਡੀਓ ਆ ਉਸ ਨੂੰ ਡਿਲੀਟ ਕਰ ਦਿੱਤਾ ਜਾਵੇ, ਅੱਗੇ ਤੋਂ ਅੱਗੇ ਨਾ ਭੇਜਿਆ ਜਾਵੇ। ਪਰ ਦੂਜੇ ਪਾਸੇ ਜੇਕਰ ਇਸ ਖਬਰ ਦਾ ਦੂਜਾ ਪੱਖ ਦੇਖਿਆ ਜਾਵੇ, ਇਸ ਸਮਝੌਤੇ ਤੋਂ ਬਾਅਦ ਸਿਮਰਨਜੀਤ ਸਿੰਘ, ਸਿਮਰਨਜੀਤ, ਮਾਫ ਕਰਨਾ, ਕੌਰ ਗਿੱਲ, ਜੋ ਐਡਵੋਕੇਟ ਨੇ ਸਿਮਰਨਜੀਤ ਕੌਰ ਗਿੱਲ, ਉਹ ਕਾਫੀ ਗੁੱਸੇ ਦੇ ਵਿੱਚ ਆਏ। ਹੋਰ ਵੀ ਕਈ ਜਿਹੜੇ ਲੋਕ ਨੇ ਜਿਹੜੇ ਇਸ ਲੜਕੀ ਦੇ ਹੱਕ ਦੇ ਵਿੱਚ ਨਿੱਤਰ ਰਹੇ ਸੀ, ਲੜਕੇ ਨੂੰ ਸਿੱਧੀਆਂ ਚੇਤਾਵਨੀਆਂ ਦੇ ਰਹੇ ਸੀ, ਹੁਣ ਕਹਿੰਦੇ ਕਿ ਜੇ ਸਮਝੌਤਾ ਕਰਨਾ ਸੀ ਪਹਿਲਾਂ ਹੀ ਕਰ ਲੈਂਦੇ, ਇੰਨਾ ਬਵਾਲ ਕਿਉਂ ਮਚਾਇਆ, ਇੰਨਾ ਤਹਿਲਕਾ ਕਿਉਂ ਮਚਾਇਆ? ਇੱਥੇ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਇੰਨੀਆਂ ਵਾਇਰਲ ਹੋ ਗਈਆਂ, ਲੋਕ ਤੁਹਾਡੇ ਹੱਕ ਦੇ ਵਿੱਚ, ਮੀਡੀਆ ਨੇ ਖਬਰਾਂ ਦਿਖਾ ਦਿੱਤੀਆਂ, ਇੰਟਰਵਿਊਆਂ ਕਰ ਦਿੱਤੀਆਂ, ਫਿਰ ਹੁਣ ਤੁਸੀਂ ਸਮਝੌਤਾ ਕਰਕੇ ਬੈਠ ਗਏ। ਆਖਰ ਕਿਉਂ ਹੋ ਗਿਆ ਸਮਝੌਤਾ? ਬਹੁਤ ਵੱਡੀ ਗੱਲ ਹੈ ਖੈਰ ਕਿ ਇੰਨੀਆਂ ਜ਼ਿਆਦਾ ਵੀਡੀਓ, ਅਸ਼ਲੀਲ ਵੀਡੀਓ ਵਾਇਰਲ ਕਰਨ ਵਾਲਾ, ਉਸ ਦੇ ਨਾਲ ਸਮਝੌਤਾ ਹੋ ਗਿਆ। ਤਾਂ ਅੰਦਰਲੀ ਗੱਲ ਕੀ ਆ, ਖੈਰ ਪਰਿਵਾਰ ਹੀ ਜਾਣਦੇ ਨੇ।